ਜਦੋਂ ਰਾਜੇ ਬੁੱਧ ਸਿੰਘ ਨੂੰ ਕੁੰਡੇ ਖੜਕਾਉਂਦੇ ਨੂੰ ਛੇਵੀਂ ਰਾਤ ਆ ਗਈ, ਨੀਂਦ ਨੇ ਫੇਰ ਘੇਰਾ ਪਾ ਲਿਆ। ਆਓ ਇਸ ਤੋਂ ਅੱਗੇ ਸੁਣੀਏ। ਰਾਜਾ ਤਾਂ ਸੰਗ ਨੀਂਦ ਕੇ ਹੋ ਗਿਆ ਐਨ ਬੇਹੋਸ਼, ਮੱਲੋ ਮੱਲੀ ਪੈ ਗਿਆ, ਰਹੀ ਜਰਾ ਨਾ ਹੋਸ਼। ਜਾਨੀ ਦਾ ਦਾਅ ਲੱਗਿਆ, ਗਿਆ ਰਾਣੀ ਦੇ ਪਾਸ। ਅਬ ਤੁਰ ਚੱਲ ਹੁਣ ਵਖਤ ਹੈ, ਮੁਖ ਸੇ ਕਹੇ ਬਿਲਾਸ। ਬਾਰੀ ਵਿੱਚੋਂ ਜਾਨੀ ਸਿੱਟਿਆ ਕੁਮੰਦ ਹੈ, ਰਾਣੀ ਨੂੰ ਉਤਾਰਿਆ ਅਕਲਮੰਦ ਹੈ। ਪਿੱਛੋਂ ਡੱਬਾ ਟੂਮਾਂ ਦਾ ਪਕੜ ਆਵੰਦਾ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦਾ। ਰਾਤ ਭੀ ਹਨੇਰੀ ਬੱਦਲਾਂ ਦਾ ਜ਼ੋਰ ਸੀ, ਆਵੇ ਨਾ ਨਜ਼ਰ ਸਾਰੇ ਅੰਧ ਘੋਰ ਸੀ। ਵਗਦੀ ਹਨੇਰੀ ਰਸਤਾ ਨੀ ਥਿਆਵੰਦਾ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦਾ। ਤੁਰੇ ਜਾਣ ਦੋਨੋਂ ਵਿੱਚ ਦੀ ਬਾਜ਼ਾਰ ਦੇ, ਚਿੱਤ ਉੱਤੇ ਖੌਫ ਨਾ ਜ਼ਰਾ ਵੀ ਧਾਰਦੇ। ਜਾਨੀ ਚਿੱਤ ਵਿੱਚ ਦੇਵੀ ਨੂੰ ਧਿਆਵੰਦਾ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦਾ। ਲੰਘਣੇ ਕਿਲ੍ਹੇ ਚੋਂ ਨਹੀਂ ਰਾਹ ਲੱਭਦਾ, ਹੋਰ ਭਾਣਾ ਬੀਤਿਆ ਸੀ ਆਣ ਰੱਬ ਦਾ। ਮੁਖ ਸੇ ਕਿਸ਼ੋਰ ਚੰਦ ਫਰਮਾਵੰਦਾ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦਾ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦਾ। ਓਧਰ ਬੁੱਧ ਸਿੰਘ ਕੁਦਰਤੀ ਜਾਗ ਪਿਆ ਸੁਣ ਵੀਰ, ਉੱਠ ਧੂੰਏਂ ਤੇ ਦੇਖਦਾ ਦਿਸਦਾ ਨਹੀਂ ਫਕੀਰ। ਦੋਨੋਂ ਹੱਥ ਜੋੜ ਕੇ ਪੱਟਾਂ ਤੇ ਮਾਰਦਾ, ਆਣ ਭਾਣਾ ਬੀਤ ਗਿਆ ਕਰਤਾਰ ਦਾ। ਕਾਲਜੇ 'ਚ ਮੁੱਠੀਆਂ ਲੈ ਰੋਣ ਢਹਿ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ। ਨਿਹਾਲ ਦਿਓ ਨੂੰ ਦੇਖਦਾ ਮੰਦਰ ਆਣ ਕੇ, ਹੋ ਗਿਆ ਬੇਹੋਸ਼ ਸੱਖਣਾ ਪਛਾਣ ਕੇ। ਰਹੀ ਨਾ ਸੁਰਤ ਗੋਤਿਆਂ 'ਚ ਪੈ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ। ਰੋਵੇ ਜ਼ਾਰੋ ਜ਼ਾਰ ਸੁੰਦਰੀ ਦੇ ਕਾਰਨੇ, ਪੱਟ ਤਾ ਜਹਾਨੋਂ ਕਰਮਾਂ ਦੀ ਮਾਰ ਨੇ। ਅੱਜ ਮੇਰਾ ਸੋਨੇ ਦਾ ਬੁਰਜ ਢਹਿ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ।
ਪਹਿਲਾਂ ਭੇਤ ਲੱਗਿਆ ਨਹੀਂ ਸ਼ੈਤਾਨ ਦਾ, ਉਹ ਤਾਂ ਕੋਈ ਆਦਮੀ ਹੈ ਸੁਲਤਾਨ ਦਾ। ਕਿਲ੍ਹੇ ਵਿੱਚੋਂ ਬਾਹਰ ਅਜੇ ਤਾਂ ਨਹੀਂ ਹੈ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ। ਝਾਕਦਾ ਚੁਫੇਰੇ ਔੜਦੀ ਨਾ ਗੱਲ ਜੀ, ਕਾਲਜੇ 'ਚ ਪਿਆ ਸਾਰ ਪਰ ਸੱਲ ਜੀ। ਮੱਥੇ ਉੱਤੇ ਦੋਨੋਂ ਹੱਥ ਧਰ ਬਹਿ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ। ਪਹਿਰੇਦਾਰ ਆਦਮੀ ਬੁਲਾਏ ਕੋਲ ਜੀ, ਆਖਦਾ ਜ਼ਬਾਨੋਂ ਬੁੱਧ ਸਿੰਘ ਬੋਲ ਜੀ। ਕਿਸ਼ੋਰ ਸੌਣ ਵਾਸਤੇ ਸੀ ਕੌਣ ਕਹਿ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ, ਧੋਖੇ ਨਾਲ ਰਾਣੀ ਨੂੰ ਫਕੀਰ ਲੈ ਗਿਆ। ਪਹਿਰੇਦਾਰ ਉਚਾਰਦਾ, ਮਾਫ਼ ਕਰੋ ਮਹਾਰਾਜ, ਦਿਨ ਸੱਤ ਹੋਏ ਸੁੱਤਿਆਂ, ਗਈ ਆਂਖ ਲੱਗ ਆਜ। ਰਾਣੀ ਮੇਰੀ ਲੈ ਗਿਆ ਫਕੀਰ ਠੱਗ ਕੇ, ਪਕੜੋ ਸ਼ਤਾਬ ਹੀ ਮਗਰ ਲੱਗ ਕੇ। ਮੇਰੇ ਪਾਸ ਤੁਸੀਂ ਸਾਧ ਨੂੰ ਲਿਆਵਣਾ, ਬਿਨਾਂ ਪੁੱਛੇ ਫਾਹੇ ਸਾਧ ਨੂੰ ਚੜ੍ਹਾਵਣਾ। ਹੋਣ ਦੋਨੋਂ ਅੰਦਰ ਕਿਲ੍ਹੇ ਦੇ ਫਿਰਦੇ, ਹੁਣੇ ਹੋ ਜੋ ਜਾਇ ਕੇ ਦੋਹਾਂ ਦੇ ਗਿਰਦੇ। ਫੇਰ ਹੱਥ ਚੋਰਟਾ ਕਦੀ ਨਹੀਂ ਆਵਣਾ, ਬਿਨਾਂ ਪੁੱਛੇ ਫਾਹੇ ਸਾਧ ਨੂੰ ਚੜ੍ਹਾਵਣਾ। ਦੇਖੋ ਕਿਤੇ ਵਿੱਚ ਫਿਰਦੇ ਬਾਜ਼ਾਰ ਦੇ, ਚਾਹੇ ਟੋਟੇ ਕਰੋ ਨਾਲ ਤਲਵਾਰ ਦੇ। ਚਾਰੇ ਚਾਹੇ ਤੀਰਾਂ ਨਾਲ ਉਸ ਨੂੰ ਉਡਾਵਣਾ, ਬਿਨਾਂ ਪੁੱਛੇ ਫਾਹੇ ਸਾਧ ਨੂੰ ਚੜ੍ਹਾਵਣਾ। ਉਸੀ ਵੇਲੇ ਰਾਣੀ ਫੜ ਕੇ ਲਿਆਵਣੀ, ਦੇਖਣਾ ਕਿਲ੍ਹੇ ਚੋਂ ਜਾਵਣੀ ਨਾ ਪਾਵਣੀ। ਕਿਸ਼ੋਰ ਚੰਦਾ ਤੁਸਾਂ ਜੇ ਇਨਾਮ ਪਾਵਣਾ, ਬਿਨਾਂ ਪੁੱਛੇ ਫਾਹੇ ਸਾਧ ਨੂੰ ਚੜ੍ਹਾਵਣਾ, ਬਿਨਾਂ ਪੁੱਛੇ ਫਾਹੇ ਸਾਧ ਨੂੰ ਚੜ੍ਹਾਵਣਾ। ਉਸੀ ਵਕਤ ਸਭ ਤੁਰ ਗਏ ਜਿਤਨੇ ਪਹਿਰੇਦਾਰ, ਸ਼ੋਰ ਸ਼ਹਿਰ ਮੇਂ ਪੈ ਗਿਆ, ਕਰਦੇ ਮਾਰੋ ਮਾਰ। ਉਧਰ ਜਾਨੀ ਸੋਚਦਾ, ਹੁਣ ਕੀ ਕਰਾਂ ਇਲਾਜ, ਰਸਤਾ ਹੈ ਨਹੀਂ ਜਾਣ ਕੋ, ਸੁਣੋ ਗਰੀਬ ਨਿਵਾਜ।
ਭੈ ਦੇਖ ਸ਼ੋਰ ਚੋਰ ਸੋਚਦਾ ਹੈ ਮਨ ਵਿੱਚ, ਕੱਢ ਕੇ ਮਿਆਨ ਜਾਨੀ ਚੋਰ ਢਾਹ ਖੜ੍ਹਿਆ। ਰੱਬ ਦੇ ਸਬੱਬ ਨਾਲ ਦੀਵਾ ਮੱਚੇ ਬਾਣੀਏ ਦੇ, ਖੁੱਲ੍ਹਾ ਦਰਵਾਜ਼ਾ ਨਹੀਂ ਜਿੰਦਰਾ ਸੀ ਜੜਿਆ। ਸੋਚ ਗੱਲਾਂ ਸਾਰੀਆਂ ਜੋ ਮਾਰੀਆਂ ਜ਼ਮੀਨ ਪਰ, ਰਾਣੀ ਜੋ ਨਿਹਾਲ ਦਿਓ ਦਾ ਹੱਥ ਜਾਨੀ ਫੜਿਆ। ਬੀਣੀਓਂ ਪਕੜ ਖਿੱਚ ਰਾਣੀ ਨੂੰ ਕਿਸ਼ੋਰ ਚੰਦਾ, ਬਾਣੀਏ ਦੀ ਹੱਟੀ ਦੇ ਅੰਦਰ ਝੱਟ ਵੜਿਆ। ਬਾਣੀਏ ਦੀ ਹੱਟੀ ਦੇ ਅੰਦਰ ਝੱਟ ਵੜਿਆ।